ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਬੋ ਕੀ ਤਲਵੰਡੀ, ਜਿੱਥੇ ਅੱਜ ਪੰਜਵਾਂ ਤਖਤ ਦਮਦਮਾ ਸਾਹਿਬ ਹੈ, ਬਿਰਾਜਮਾਨ ਸਨ। ਦੂਰ ਦੂਰ ਤੋਂ ਸੰਗਤਾਂ ਪਹੁੰਚ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਸਨ। ਇੱਕ ਦਿਨ ਕਾਬਲ ਤੋਂ ਸੰਗਤਾਂ ਗੁਰੂ ਜੀ ਦੇ ਦਰਸ਼ਨ ਵਾਸਤੇ ਸਾਬੋ ਕੀ ਤਲਵੰਡੀ ਆਈਆਂ। ਡੂੰਘੀ ਸੋਚ ਮੁਤਾਬਕ ਗੁਰੂ ਜੀ ਨੂੰ ਭੇਟਾ ਵਜੋਂ ਕੁਝ ਅਰਪਣ ਕਰਨ ਵਾਸਤੇ, ਜਿਸ ਨਾਲ ਸੰਗਤ ਦੀ ਹਾਜ਼ਰੀ ਗੁਰੂ ਚਰਨਾਂ ਵਿੱਚ ਰੋਜ਼ ਲੱਗ ਸਕੇ, ਦਰਪਣ ਸ਼ੀਸ਼ਾ ਲੈ ਕੇ ਆਈਆਂ। ਭਾਵਨਾ, ਜਦ ਗੁਰੂ ਜੀ ਇਸ ਸ਼ੀਸ਼ੇ ਅੱਗੇ ਖੜ੍ਹੇ ਹੋ ਕੇ ਰੋਜ਼ ਦਸਤਾਰ ਸਜਾਉਣਗੇ ਤਾਂ ਸ਼ੀਸ਼ੇ ਵੱਲ ਦੇਖ ਸਾਡੀ ਸੰਗਤਾਂ ਦੀ ਯਾਦ ਆਏਗੀ ਤੇ ਸਾਡੀ ਗੁਰੂ ਚਰਨਾਂ ਵਿੱਚ ਹਾਜ਼ਰੀ ਲੱਗੇਗੀ। ਜਦ ਦਰਸ਼ਨ ਕਰਨ ਉਪਰੰਤ ਸੰਗਤਾਂ ਨੇ ਦਰਪਣ ਸ਼ੀਸ਼ਾ ਭੇਟਾ ਕੀਤਾ, ਸਤਿਗੁਰੂ ਜੀ ਨੇ ਆਪਣੇ ਹੱਥੀਂ ਖੋਲ੍ਹ ਕੇ ਦੇਖਿਆ। ਬੜੇ ਪ੍ਰਸੰਨ ਹੋ ਕੇ ਸੰਗਤਾਂ ਦੀ ਭਾਵਨਾ ਦੇਖ ਅਤਿਅੰਤ ਖੁਸ਼ੀਆਂ ਬਖਸ਼ੀਆਂ। ਨਾਲ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਰਪਾ ਕੀਤੀ ਤੇ ਬਚਨ ਕੀਤਾ, ਸੰਗਤ ਜੀ, ਜਿੰਨੇ ਦਿਨ ਇਸ ਥਾਂ ਤੇ ਟਿਕਾਣਾ ਕਰਾਂਗੇ, ਇਸ ਸ਼ੀਸ਼ੇ ਦੇ ਅੱਗੇ ਖੜ੍ਹੇ ਹੋ ਕੇ ਦਸਤਾਰ ਸਜਾਵਾਂਗੇ। ਪਰ ਤੁਸੀਂ ਪ੍ਰੇਮ ਸਹਿਤ ਸ਼ੀਸ਼ਾ ਲੈ ਕੇ ਆਏ ਹੋ, ਇਸ ਕਰਕੇ ਇਸ ਸ਼ੀਸ਼ੇ ਦੀ ਹਾਜ਼ਰੀ ਸਦਾ ਸਦਾ ਲਈ ਬਣੇ। ਅਸੀਂ ਇਸ ਸ਼ੀਸ਼ੇ ਨੂੰ ਵਰ ਦਿੰਦੇ ਹਾਂ, ਰਹਿੰਦੀ ਦੁਨੀਆ ਤੱਕ ਕਿਸੇ ਸਰੀਰ ਨੂੰ ਅਧਰੰਗ, ਲਕਵਾ ਭਾਵ ਸਰੀਰ ਦਾ ਇੱਕ ਪਾਸਾ ਵਰ ਜਾਵੇ, ਉਹ ਭਾਵਨਾ ਸਹਿਤ ਇੱਥੇ ਆ ਕੇ ਸ਼ੀਸ਼ੇ ਦੇ ਸਾਹਮਣੇ ਬੈਠ ਕੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੇਗਾ ਤਾਂ ਉਸ ਸਰੀਰ ਦਾ ਇਹ ਰੋਗ ਰਾਜੀ ਹੋ ਜਾਵੇਗਾ। ਨੋਟ: ਇਹ ਸ਼ੀਸ਼ਾ ਸਾਬੋ ਕੀ ਤਲਵੰਡੀ ਬਠਿੰਡਾ ਸ਼ਹਿਰ ਤੋਂ ਕੁਝ ਕੁ ਮੀਲ ਦੂਰੀ ਤੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸੁਸ਼ੋਭਿਤ ਹੈ। ਭਾਵਨਾ ਸਹਿਤ ਉੱਥੇ 3 ਦਿਨ ਰਹਿ ਕੇ ਜੋ ਉੱਥੋਂ ਦੇ ਗ੍ਰੰਥੀ ਸਿੰਘ ਜੀ ਦੁਆਰਾ ਦੱਸੀ ਮਰਿਆਦਾ ਅਨੁਸਾਰ ਸ਼ੀਸ਼ੇ ਅੱਗੇ ਬੈਠਦਾ ਹੈ, ਐਸੇ ਰੋਗੀਆਂ ਦੇ ਰੋਗ ਦੂਰ ਹੁੰਦੇ ਹਨ। ਤਾਕਤ ਸ਼ੀਸ਼ੇ ਵਿੱਚ ਨਹੀਂ, ਗੁਰੂ ਦੇ ਬਚਨਾਂ ਵਿੱਚ ਹੈ। ਉਸ ਬਚਨ ਸਦਕਾ ਅੱਜ ਵੀ ਝੋਲੀਆਂ ਭਰ ਰਹੀਆਂ ਹਨ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।